ਤਾਂ ਜਿੱਥੇ ਇਸ ਅਜੋਕੇ ਦੌਰ ਦੇ ਵਿੱਚ ਪਸ਼ੂਆਂ ਦੇ ਦੁੱਧ ਦੇਣ ਦੀ ਸਮਰੱਥਾ ਘਟ ਰਹੀ ਹੈ, ਉੱਥੇ ਹੀ ਬਾਜ਼ਾਰਾਂ ਦੇ ਉਹਦੇ ਵਿੱਚ ਆਏ ਦਿਨ ਦੁੱਧ ਦੀ ਕੁਆਲਿਟੀ ਦਾ ਪੱਧਰ ਡਿੱਗਣ ਦੀਆਂ ਚਰਚਾਵਾਂ ਵੀ ਲਗਾਤਾਰ ਚੱਲ ਰਹੀਆਂ ਨੇ। ਅਜਿਹੇ ਦੇ ਵਿੱਚ ਹੁਣ ਆਉਣ ਵਾਲੇ ਦਿਨਾਂ ਦੌਰਾਨ ਤਿਉਹਾਰਾਂ ਦੇ ਮੱਦੇਨਜ਼ਰ ਦੁੱਧ ਤੋਂ ਕਈ ਮਿਠਾਈਆਂ ਤਿਆਰ ਹੋਣਗੀਆਂ, ਜਿਸ ਦੌਰਾਨ ਮਿਲਾਵਟੀ ਦੁੱਧ, ਜ਼ਹਿਰੀਲੇ ਦੁੱਧ ਨੂੰ ਲੈ ਕੇ ਡੈਰੀ ਮਾਲਕ ਆਪੋ ਆਪਣੇ ਦਾਅਵੇ ਤੇ ਦਲੀਲਾਂ ਦੇ ਨਾਲ ਦੁੱਧ ਦੀ ਕੁਆਲਿਟੀ ਨੂੰ ਪੇਸ਼ ਕਰ ਰਹੇ ਨੇ। ਲੇਕਿਨ ਇਸ ਦੇ ਨਾਲ ਹੀ ਬਾਜ਼ਾਰ ਦੇ ਵਿੱਚ ਵਿਕ ਰਹੇ ਦੁੱਧ ਉੱਤੇ ਜਿੱਥੇ ਸੁੱਕਾ ਪਾਊਡਰ, ਪਾਣੀ ਤੇ ਹੋਰ ਚੀਜ਼ਾਂ ਮਿਲਾਉਣ ਦੇ ਕਥਿਤ ਦਾਅਵੇ ਦੇਖਣ ਨੂੰ ਮਿਲਦੇ ਨੇ, ਉੱਥੇ ਹੀ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਸਾਰੇ ਤੋਂ ਇਲਾਵਾ ਇੱਕ ਸੱਚਾਈ ਹੋਰ ਹੈ, ਜਿਹੜੀ ਕਿ ਪਸ਼ੂਆਂ ਦੇ ਵੱਲੋਂ ਦਿੱਤੇ ਜਾ ਰਹੇ ਦੁੱਧ ਦਾ ਮਿਆਰ ਘਟਣ ਦੀ। ਸੋ ਇਸ ਸੰਬੰਧੀ ਵਧੇਰੇ ਗੱਲਬਾਤ ਕਰਦੇ ਹੋਏ ਸੀਨੀਅਰ ਵੈਟਰਨਰੀ ਅਫਸਰ ਬਾਬਾ ਬਕਾਲਾ ਸਾਹਿਬ ਡਾਕਟਰ ਸੰਦੀਪ ਸਿੰਘ ਨੇ ਦੱਸਿਆ ਕਿ ਪਹਿਲਾਂ ਦੇ ਸਮੇਂ ਦੇ ਵਿੱਚ ਪਸ਼ੂਆਂ ਨੂੰ ਖੁੱਲੇ ਦੇ ਵਿੱਚ ਚਰਨ ਦੇ ਲਈ ਛੱਡਿਆ ਜਾਂਦਾ ਸੀ, ਲੇਕਿਨ ਅੱਜ ਕਈ ਮਹੀਨੇ ਤੱਕ ਪਸ਼ੂਆਂ ਨੂੰ ਇੱਕੋ ਹੀ ਕਿੱਲੇ ਦੇ ਨਾਲ ਬੰਨ੍ਹ ਕੇ ਰੱਖਿਆ ਜਾਂਦਾ ਹੈ ਤੇ ਬਿਲਕੁਲ ਹੀ ਇੱਕੋ ਹੀ ਦਾਇਰੇ ਦੇ ਵਿੱਚ ਉਹਨਾਂ ਨੂੰ ਪਾਣੀ ਪਿਆਉਣ ਤੋਂ ਇਲਾਵਾ ਮਰਜ਼ੀ ਦਾ ਚਾਰਾ ਖਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿੱਚ ਪਸ਼ੂਆਂ ਦੀ ਮਾਨਸਿਕ ਹਾਲਤ ਵਿਗੜਨ ਦੇ ਕਾਰਨ ਉਸ ਦਾ ਪ੍ਰਭਾਵ ਦੁੱਧ ਉੱਤੇ ਵੀ ਦੇਖਣ ਨੂੰ ਮਿਲਦਾ ਹੈ। ਉਹਨਾਂ ਕਿਹਾ ਕਿ ਬੇਸ਼ੱਕ ਯੂਰੀਆ ਦੀ ਮਾਤਰਾ ਪਹਿਲਾਂ ਵੀ ਦੁੱਧ ਦੇ ਵਿੱਚ ਹੁੰਦੀ ਸੀ, ਲੇਕਿਨ ਅੱਜ ਪਸ਼ੂਆਂ ਨੂੰ ਦਿੱਤੇ ਜਾ ਰਹੇ ਚਾਰੇ ਦੇ ਵਿੱਚ ਵ- ਦੁੱਧ ਦੀ ਮਾਤਰਾ ਲੈਣ ਦੇ ਲਈ ਕਈ ਤਰ੍ਹਾਂ ਦੀਆਂ ਫੀਡਾਂ ਤੇ ਹੋਰ ਵੀ ਹੀਲੇ ਕਾਰਨ ਜਿਹੜਾ ਕਿ ਦੁੱਧ ਉੱਤੇ ਪ੍ਰਭਾਵ ਪੈ ਰਿਹਾ। ਇਸ ਬਾਰੇ ਖਾਸ ਜਾਣਕਾਰੀ ਦਿੱਤੀ ਗਈ ਹੈ, ਆਓ ਜਾਣਦੇ ਹਾਂ।
ਦੇਖੋ, ਕਈ ਰੀਜ਼ਨਸ ਨੇ ਜਿਹਦੇ ਵਿੱਚ ਦੁੱਧ ਦੀ ਕੁਆਲਿਟੀ ਤੇ ਫਰਕ ਪੈਂਦਾ ਆ। ਜੇ ਆਪਾਂ ਸ਼ੁਰੂ ਕਰੀਏ ਤੇ ਸਭ ਤੋਂ ਪਹਿਲਾਂ ਪਸ਼ੂ ਦਾ ਆਹਾਰ ਆ ਜਾਂਦਾ ਜੀ। ਪਸ਼ੂ ਕਿਸ ਤਰ੍ਹਾਂ ਦਾ ਆਹਾਰ ਖਾ ਰਿਹਾ ਹੈ, ਪਸ਼ੂ ਸੰਤੁਲਿਤ ਆਹਾਰ ਖਾ ਰਿਹਾ ਹੈ। ਸੰਤੁਲਿਤ ਆਹਾਰ ਦਾ ਮਤਲਬ ਵੀ ਪਸ਼ੂ ਦੀ ਲੋੜ ਕਿੰਨੀ ਹੈ। ਜੇ ਕੋਈ ਪਸ਼ੂ ਜ- ਵੱਧ ਦੁੱਧ ਦੇ ਰਿਹਾ ਹੈ ਤੇ ਉਹਨੂੰ ਉਸ ਦੇ ਵਿੱਚ ਸਭ ਤੋਂ ਜ਼ਰੂਰੀ ਹੁੰਦਾ ਕੈਲਸ਼ੀਅਮ ਦੀ ਮਾਤਰਾ, ਕਿ ਉਹ ਪਸ਼ੂ ਨੂੰ ਉਸ ਪੱਠਿਆਂ ਤੋਂ ਜਾਂ ਉਸ ਜੋ ਵੀ ਪਸ਼ੂ ਉਹਨੂੰ ਫੀਡ ਪਾ ਰਿਹਾ ਹੈ ਫਾਰਮਰ, ਕਿ ਉਹਨੂੰ ਉਸ ਤੋਂ ਪ੍ਰੋਪਰ ਕੈਲਸ਼ੀਅਮ ਮਿਲ ਰਿਹਾ ਹੈ। ਇਸ ਤੋਂ ਇਲਾਵਾ ਪਸ਼ੂ ਨੂੰ ਹੋਰ ਚੀਜ਼ਾਂ ਜਿਹੜੀਆਂ ਦੁੱਧ ਦੇ ਵਧਾਉਣ ਵਾਸਤੇ ਫੈਟ ਦੀ ਲੋੜ ਹੁੰਦੀ ਹੈ, ਉਹ ਚੀਜ਼ਾਂ ਉਹਨੂੰ ਮਿਲ ਰਹੀਆਂ ਹੈ। ਇਹ ਚੀਜ਼ਾਂ ਜਿਹੜੀਆਂ ਆਹਾਰ ਦੇ ਵਿੱਚ ਜੋ ਜੇ ਸੰਤੁਲਿਤ ਆਹਾਰ ਹੋਊਗਾ ਤੇ ਆਬਵੀਅਸਲੀ ਹੈ ਕਿ ਪਸ਼ੂ ਦਾ ਦੁੱਧ ਦੀ ਪੈਦਾਵਾਰ ਤੇ ਦੁੱਧ ਦੀ ਕੁਆਲਿਟੀ ਬਹੁਤ ਵਧੀਆ ਹੋਊਗੀ। ਜੇ ਆਹਾਰ ਸੰਤੁਲਿਤ ਨਹੀਂ ਹੈ ਜਾਂ ਕੋਈ ਮਾੜਾ ਆਹਾਰ ਪੈ ਰਿਹਾ ਤੇ ਉਹਦੀ ਅਸਰ ਜਿਹੜਾ ਹੈ ਉਹ ਦੁੱਧ ਦੀ ਕੁਆਲਿਟੀ ਤੇ ਵੀ ਹੋਊਗਾ।
ਸਰ, ਉਹਦੇ ਵਿੱਚ ਕੀ ਕਾਰਨ ਹੈਗਾ? ਜਿੱਦਾਂ ਮੰਨ ਲਓ ਕਿ ਹੋਰ ਕਿਹੜੇ ਕਿਹੜੇ ਸਿੰਪਟਮ ਹੈਗੇ ਆ ਜੋ ਪਹਿਲਾਂ ਸੀਗੇ, ਜੋ ਪਹਿਲਾਂ ਦੇ ਹਾਲਾਤ ਸੀਗੇ, ਉਦੋਂ ਦੁੱਧ ਦੇ ਵਿੱਚ ਇਦਾਂ ਦੀ ਕੰਪਲੇਂਟਸ ਨਹੀਂ ਹੁੰਦੀਆਂ। ਅੱਜ ਦੀ ਡੇਟ 'ਚ ਜਦੋਂ ਵੀ ਦੁੱਧ ਲੈਂਦੇ ਤੇ ਇੱਕ ਮਨ ਦੇ ਵਿੱਚ ਸ਼ੰਕਾ ਜ਼ਰੂਰ ਹੁੰਦਾ ਹੈ ਕਿ ਯਾਰ ਸਹੀ ਹੈ ਕਿ ਨਹੀਂ ਹੈ, ਔਰ ਉਹਦੇ ਵਿੱਚ ਵੀ ਰੇਟਸ ਹੁੰਦੇ ਅਲੱਗ-ਅਲੱਗ ਕਿ ਕੋਈ ਸੱਠ ਸੱਤਰ ਅੱਸੀ ਵੇਚ ਰਿਹਾ, ਕੋਈ ਪੰਜਾਹ ਸੱਠ ਸੱਤਰ ਵੇਚ ਰਿਹਾ, ਔਰ ਇਹ ਕੁਆਲਿਟੀਆਂ ਬਦਲੀਆਂ ਜਾਂ ਦੁੱਧ ਦੇ ਵਿੱਚ ਕੁਆਲਿਟੀ ਬਦਲੀ, ਲੋਕਾਂ ਦੇ ਮਨਾਂ 'ਚ ਸ਼ੰਕੇ ਬਦਲੇ, ਕਿੰਨਾ ਕੁ ਬਦਲਾਵ ਜਿਹੜਾ ਹੈਗਾ ਜੇ ਪਸ਼ੂਆਂ ਦੇ ਆਪਾਂ ਪਹਿਲਿਆਂ ਦੇ ਵਿੱਚ ਤੇ ਹੁਣ ਦਿਆਂ ਦੇ ਵਿੱਚ ਜਿਹੜਾ ਆਇਆ, ਕੀ ਕੁਝ ਬਦਲਿਆ ਪਸ਼ੂਆਂ ਨੂੰ ਲੈ ਕੇ, ਚਾਹੇ ਉਹ ਮੈਡੀਕਲ ਟ੍ਰੀਟਮੈਂਟ ਦੀ ਗੱਲ ਕਰੀਏ ਜਾਂ ਉਹਨਾਂ ਦੇ ਖਾਣ ਪੀਣ ਦੀ, ਮਾਨਸਿਕਤਾ ਦੀ, ਕਿਸ ਕਿਹੜੇ ਐਂਗਲ ਤੋਂ ਤੁਹਾਨੂੰ ਬਦਲਾਅ ਆਇਆ?
ਦੇਖੋ, ਜਿਹੜਾ ਆਪਾਂ ਜੇ ਪੁਰਾਣੇ ਸਮੇਂ ਦੇ ਵਿੱਚ ਜਾਈਏ ਤੇ ਪਸ਼ੂ ਜਿਹੜੇ ਸੀਗੇ ਉਹ ਚਰਦੇ ਸੀਗੇ, ਉਹ ਤੁਰਦੇ ਫਿਰਦੇ ਸੀਗੇ, ਲੋਕੀ ਉਹਨਾਂ ਨੂੰ ਚਰਾਇਆਂ ਤੇ ਲੈ ਕੇ ਜਾਂਦੇ ਸੀ। ਉੱਥੇ ਪਸ਼ੂ ਨੇ ਆਪਣੀ ਮਰਜ਼ੀ ਦਾ ਖਾਧਾ, ਆਪਣੀ ਮਰਜ਼ੀ ਦਾ ਚੁਗਿਆ, ਉਹ ਖਾਇਆ, ਥੋੜਾ ਤੁਰਿਆ ਫਿਰਿਆ, ਉਹਦੀ ਵਰਜਿਸ਼ ਵੀ ਹੋ ਗਈ। ਉਹਦਾ ਅਸਰ ਜਿਹੜਾ ਹੈ ਉਹ ਉਹਦੇ ਦੁੱਧ ਤੇ ਪੈਂਦਾ ਹੈ।
ਹੁਣ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕੀ ਹੋ ਰਿਹਾ ਕਿ ਆਪਾਂ ਇੱਕ ਪਸ਼ੂ ਨੂੰ ਇੱਕ ਕਿੱਲੇ ਤੇ ਬੰਨ੍ਹਤਾ ਚੌਵੀ ਘੰਟੇ ਸੱਤੋਂ ਦਿਨ। ਇਨਫੈਕਟ ਕਈ ਥਾਵਾਂ ਤੇ ਤੇ ਮੈਂ ਇਹੋ ਜਿਹੇ ਹਾਲਾਤ ਵੇਖੇ ਆ ਕਿ ਪਸ਼ੂ ਨੂੰ ਕਿੱਲੇ ਤੋਂ ਉਹ ਤਿੰਨ ਤਿੰਨ ਚਾਰ ਚਾਰ ਮਹੀਨੇ ਉਸੇ ਕਿੱਲੇ ਤੇ ਰਹਿੰਦਾ ਆ, ਸਿਰਫ ਪਾਣੀ ਪਿਆਉਣ ਵਾਸਤੇ ਖੋਲ੍ਹਿਆ ਜਾਂਦਾ ਪਸ਼ੂ ਨੂੰ, ਫਿਰ ਪਾਣੀ ਪਿਆ ਕੇ ਉਹਨੂੰ ਵਾਪਸ ਉਸੇ ਕਿੱਲੇ ਤੇ। ਇਹ ਜਿਹੜੀ ਚੀਜ਼ ਆ, ਇਹ ਵੇਖੋ, ਆਪਾਂ ਇਨਸਾਨ ਵੀ ਜੇ ਇੱਕ ਜਗ੍ਹਾ ਤੇ ਬੈਠੇ ਰਵਾਂਗੇ ਤੇ ਉਹ ਸਾਡੀ ਕੁਝ ਮਾਨਸਿਕਤਾ ਤੇ ਸਾਡੀ ਸਿਹਤ ਤੇ ਅਸਰ ਪਾਉਂਦਾ ਆ। ਇਸੇ ਤਰ੍ਹਾਂ ਹੀ ਜੇ ਪਸ਼ੂ ਇੱਕ ਕਿੱਲੇ ਤੇ ਬੈਠਾ ਰਹੂਗਾ, ਉਹ ਵੀ ਉਹਦੇ ਜਿਹੜੀ ਸਿਹਤ ਤੇ ਉਹਦੀ ਮਾਨਸਿਕਤਾ ਤੇ ਅਸਰ ਪੈਂਦਾ, ਜਿਹੜਾ ਅਲਟੀਮੇਟਲੀ ਉਹਦੀ ਪ੍ਰੋਡਕਸ਼ਨ, ਪ੍ਰੋਡਕਸ਼ਨ ਦਾ ਮਤਲਬ ਦੁੱਧ ਤੇ ਪਲੱਸ ਜਿਹੜਾ ਉਹਦਾ ਸੂਆ ਆ, ਬੱਚਾ ਆ, ਉਹ ਦੋਵਾਂ ਤੇ ਉਹਦਾ ਅਸਰ ਪੈਂਦਾ ਆ। ਇਸ ਕਰਕੇ ਪੁਰਾਣੇ ਹਾਲਾਤਾਂ ਦੇ ਵਿੱਚ ਥੋੜਾ ਚੰਗੇ ਸੀਗੇ। ਹੁਣ ਅੱਜ ਕੱਲ੍ਹ ਜਿਹੜਾ ਆ ਉਹ ਲੋਕੀ ਕਹਿ ਤੇ ਦਿੰਦੇ ਆ, ਪਰ ਸਾਡੇ ਕੋਲ ਸਮਾਂ ਨਹੀਂ ਹੈਗਾ, ਜਗ੍ਹਾ ਨਹੀਂ ਹੈਗੀ। ਇਹਨਾਂ ਚੀਜ਼ਾਂ ਕਰਕੇ ਪਸ਼ੂ ਦਾ ਜਿਹੜਾ ਦੁੱਧ ਵੀ ਆ, ਉਹ ਥੋੜਾ ਉਹਦੇ ਤੇ ਵੀ ਅਸਰ ਪੈਂਦਾ।
ਸਰ, ਜਿੱਦਾਂ ਪਿੰਡਾਂ ਦੇ ਵਿੱਚ ਆਪਾਂ ਕਈ ਜਗ੍ਹਾ ਦੇਖਦੇ ਹਾਂ, ਉਹ ਤੁਸੀਂ ਸਰਕਾਰੀ ਹਸਪੀਟਲ ਦੇ ਵਿੱਚ ਤੁਹਾਡੇ ਕੋਲ ਪੇਸ਼ੈਂਟ ਕਹਿ ਦਈਏ ਕਿ ਕਿਸਾਨ ਜਿਹੜਾ ਪੇਸ਼ੈਂਟ ਦੇ ਰੂਪ ਦੇ ਵਿੱਚ ਆਪਣੇ ਪਸ਼ੂ ਨੂੰ ਲੈ ਕੇ ਆਉਂਦੇ ਹੈਗੇ ਆ, ਔਰ ਪਿੰਡਾਂ ਦੇ ਵਿੱਚ ਬਹੁਤੇ ਸਾਰੇ ਡਾਕਟਰ ਜਿਹੜੇ ਆ, ਉੱਥੇ ਕੋਈ ਕਿਸੇ ਤਰ੍ਹਾਂ ਦਾ ਟ੍ਰੀਟਮੈਂਟ ਹੈ, ਚਾਹੇ ਇੰਜੈਕਸ਼ਨਸ ਨੇ, ਚਾਹੇ ਅਨਦਰ ਟ੍ਰੀਟਮੈਂਟ ਹੈ, ਕੋਈ ਸਮੱਸਿਆ ਹੈ ਕਿਸੇ ਵੀ ਤਰ੍ਹਾਂ ਦੀ, ਕੋਈ ਮੂੰਹ ਖੋਰ ਹੋ ਗਿਆ, ਇੱਦਾਂ ਦੀਆਂ ਸਮੱਸਿਆਵਾਂ ਦਾ ਇਲਾਜ ਉੱਥੇ ਪਿੰਡਾਂ ਦੇ ਵਿੱਚ ਆਟੋਮੈਟਿਕਲੀ ਉੱਥੇ ਚੱਲ ਰਿਹਾ। ਇੱਥੇ ਤੱਕ ਕਿੰਨੀ ਪਹੁੰਚ ਹੁੰਦੀ ਹੈ ਔਰ ਜਿਹੜਾ ਉਹ ਇਲਾਜ ਹੋ ਰਿਹਾ ਹੈ, ਉਹ ਕਿੰਨਾ ਕੁ ਇੰਪੈਕਟ ਇੰਪੈਕਟੇਬਲ ਹੁੰਦਾ ਉਹ ਪਸ਼ੂ ਵਾਸਤੇ, ਮਤਲਬ ਸਹੀ ਹੁੰਦਾ ਜਾਂ ਗਲਤ ਹੁੰਦਾ ਜਾਂ ਕਿਸ ਤਰ੍ਹਾਂ ਦਾ ਫਾਇਦਾ ਜਾਂ ਨੁਕਸਾਨ ਉਹਦਾ, ਉਹ ਤੁਸੀਂ ਕਹਿਣਾ?
ਨਹੀਂ, ਵੇਖੋ, ਆਪਾਂ ਪਹਿਲੋਂ ਤੇ ਇਹ ਜਿਹੜਾ ਤੁਹਾਡਾ ਸਵਾਲ ਹੈ, ਉਹਦਾ ਮੈਂ ਇੱਕ ਤੁਹਾਡੇ ਮਾਧਿਅਮ ਦੇ ਥਰੂ ਹੀ ਜਵਾਬ ਦਿੰਦਾ ਕਿ ਵੇਖੋ, ਬਾਬਾ ਬਕਾਲਾ ਤਹਿਸੀਲ ਦੇ ਵਿੱਚ ਸਾਡੇ ਸੈਂਤੀ ਅਦਾਰੇ ਨੇ। ਸੈਂਤੀ ਅਦਾਰੇ ਪਸ਼ੂ ਵੱਖਰੇ ਵੱਖਰੇ, ਕਿਸੇ ਅਦਾਰੇ ਦੇ ਵਿੱਚ ਦੋ ਹਜ਼ਾਰ ਵੱਧ ਤੋਂ ਵੱਧ ਜਿਹੜਾ ਸੀ ਵੀ ਐਚ ਆ, ਉਹਨੂੰ ਅਸੀਂ ਦੋ ਹਜ਼ਾਰ ਕੈਟਲ ਪੋਪੂਲੇਸ਼ਨ ਦਿੱਤੀ ਹੋਈ ਹੈ, ਦੋ ਹਜ਼ਾਰ ਪੱਚੀ ਸੌ। ਜਿਹੜੀਆਂ ਸੀਵੀਡੀਆਂ, ਜਿਹਨੂੰ ਆਪਾਂ ਛੋਟੇ ਹਸਪਤਾਲ ਕਹਿ ਦਿੰਦੇ ਆ, ਉਹਨਾਂ ਦੇ ਵਿੱਚ ਸਾਡੀ ਪੰਦਰਾਂ ਸੌ ਦੋ ਹਜ਼ਾਰ ਦੇ ਵਿੱਚ ਉਹ ਇੱਕ ਉੱਥੇ ਹਰੇਕ ਸੰਸਥਾ ਦੇ ਵਿੱਚ ਕੋਈ ਸਰਕਾਰੀ ਨੁਮਾਇੰਦਾ, ਜਿਹਨੂੰ ਆਪਾਂ ਵੈਟਰਨਰੀ ਇੰਸਪੈਕਟਰ ਕਹਿ ਦਿੰਦੇ ਆ, ਜਿਹੜੇ ਹਸਪੀਟਲ ਨੇ ਉਹਨਾਂ ਨੂੰ ਅਸੀਂ ਉੱਥੇ ਵੈਟਰਨਰੀ ਆਫੀਸਰ ਦੀ ਪੋਸਟ ਆ। ਤਕਰੀਬਨ ਬਾਬੇ ਬਕਾਲੇ ਦੇ ਵਿੱਚ ਜਿੰਨੇ ਵੀ ਪਿੰਡ ਆ, ਇਹ ਸਾਰੇ ਸਰਕਾਰੀ ਅਦਾਰਿਆਂ ਦੇ ਅੰਡਰ ਕਵਰ ਹੋ ਜਾਂਦੇ ਆ ਤੇ ਪਸ਼ੂ ਵੀ ਇੰਨੇ ਨਹੀਂ ਆ ਕਿ ਆਪਾਂ ਕਹਿ ਦਈਏ ਵੀ ਸਰਕਾਰੀ ਮੁਲਾਜ਼ਮ ਕਵਰ ਨਹੀਂ ਕਰ ਸਕਦਾ। ਸਾਡਾ ਜਿਹੜਾ ਪਸ਼ੂ ਪਾਲਣ ਵਿਭਾਗ ਆ, ਉਹਨੇ ਉਹ ਆਪਣੀ ਪੂਰੀ ਮਿਹਨਤ ਕਰਦੇ ਨੇ। ਇੱਥੇ ਵੈਕਸੀਨੇਸ਼ਨ, ਪਸ਼ੂਆਂ ਦੀ ਦੇਖ ਰੇਖ ਪ੍ਰੋਪਰ ਢੰਗ ਨਾਲ ਹੁੰਦੀ ਆ। ਹੁਣ ਕਿਸਾਨ ਕੀ ਕਰਦੇ ਨੇ ਕਿ ਕਿਸਾਨਾਂ ਨੂੰ ਕਈ ਵਾਰੀ ਇਹ ਹੁੰਦਾ ਵੀ ਸਾਡਾ ਪਸ਼ੂ ਇਮੀਡੀਏਟਲੀ ਜਿਹੜਾ ਪਸ਼ੂ ਦਾ ਇਲਾਜ ਹੋ ਜਾਵੇ। ਉਹ ਫਿਰ ਅੱਜ ਕੱਲ੍ਹ ਜੋ ਝੋਲਾ ਛਾਪ ਜਾਂ ਕਹਿ ਲਈਏ ਜਾਂ ਕੁਐਕਰੀ ਜਿਹਨੂੰ ਕਹਿ ਦਿੰਦੇ ਆ, ਉਹ ਅੱਜ ਕੱਲ੍ਹ ਚੱਲਦੀ ਹੈ। ਉਹਦੇ ਨਾਲ ਕੀ ਹੁੰਦਾ ਹੈ ਕਿ ਪਸ਼ੂ ਦਾ ਇਲਾਜ ਪ੍ਰੋਪਰ ਨਹੀਂ ਹੁੰਦਾ। ਇਸ ਕਰਕੇ ਇਸ ਇਸ ਚੀਜ਼ ਦਾ ਇੱਕੋ ਹੀ ਹੱਲ ਹੈ ਕਿ ਜਿਹੜਾ ਵੀ ਤੁਹਾਡੇ ਕੋਲੇ ਹਸਪਤਾਲ ਆ, ਪਸ਼ੂ ਪਾਲਕਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਆਪਣੇ ਹਸਪਤਾਲ ਵਿੱਚ ਜਾਓ, ਉੱਥੇ ਸਾਡੇ ਚੌਵੀ ਘੰਟੇ ਜਿਹੜੇ ਸਾਡੇ ਮੁਲਾਜ਼ਮ ਆ, ਉਹ ਤੁਹਾਡੀ ਉਪਸਥਿਤੀ ਰਹਿੰਦੀ ਹੈ। ਉਹਨਾਂ ਨੂੰ ਤੁਸੀਂ ਫੋਨ ਕਾਲ ਕਰ ਸਕਦੇ ਹੋ। ਦਿਨ ਦੇ ਵੇਲੇ ਉਹ ਜੋ ਵੀ ਉਹਨਾਂ ਦਾ ਟਾਈਮ ਹੈ ਹਸਪਤਾਲ ਦੇ, ਉਹ ਉੱਥੇ ਬੈਠੇ ਹੁੰਦੇ ਆ। ਤੁਸੀਂ ਆਪਣਾ ਪਸ਼ੂ ਲੈ ਕੇ ਜਾਓ, ਉਹਨਾਂ ਨੂੰ ਵਿਖਾਓ। ਉਸ ਤੋਂ ਬਾਅਦ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਉਹਨਾਂ ਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ ਕਿ ਜੇ ਤੁਹਾਨੂੰ ਕੋਈ ਸਮੱਸਿਆ ਆਉਂਦੀ ਐਮਰਜੈਂਸੀ, ਤੇ ਉਹ ਤੁਹਾਡਾ ਕਾਲ ਕਰਕੇ ਵੀ ਹੱਲ ਕਰ ਸਕਦੇ ਆ।
ਸਰ, ਇੱਕ ਉਹ ਵੀ ਸਵਾਲ ਸੀਗਾ ਪਹਿਲਾਂ ਹੀ ਕਿ ਜਿੱਦਾਂ ਮੈਂ ਗੱਲ ਕੀਤੀ ਕਿ ਮੈਡੀਕਲ ਟ੍ਰੀਟਮੈਂਟ, ਇੰਜੈਕਸ਼ਨਸ ਨੂੰ ਲੈ ਕੇ ਜਿਹੜਾ ਹੈਗਾ, ਉਹਦੇ ਉੱਤੇ ਗੱਲ ਕਰਨੀ ਚਾਹੁੰਦੇ ਸੀ ਆਪਾਂ ਕਿ ਕਿੰਨਾ ਕੁ ਇੰਪੈਕਟ ਹੈਗਾ, ਕਿੰਨਾ ਚਿਰ ਰਹਿੰਦਾ ਹੈਗਾ, ਕਿਹੜੇ ਇੰਜੈਕਸ਼ਨ ਹੈ ਜਿਹੜੇ ਕੰਜ਼ਿਊਮ ਕਰਨ ਤੋਂ ਬਾਅਦ ਵਿਡਰਾਅ ਹੋ ਜਾਂਦੇ ਆ, ਕਿਹੜੇ ਹੈਗੇ ਸੈੱਲ ਜਿਹੜੇ ਆ, ਉਹਨਾਂ ਦੇ ਵਿਡਰਾਅ ਦਾ ਟਾਈਮ ਕੁਛ।
ਹਾਂਜੀ। ਬਿਲਕੁਲ। ਬਿਲਕੁਲ, ਦੇਖੋ, ਜਿਵੇਂ ਅੱਜ ਕੱਲ ਤੁਸੀਂ ਕਈ ਜਰਨਲਸ ਪੜ੍ਹੇ ਹੋਣਗੇ ਜਾਂ ਕਈ ਸਾਇੰਟੀਫਿਕ ਪੇਪਰ ਪੜ੍ਹੇ ਹੋਣਗੇ, ਉਹਦੇ ਵਿੱਚ ਸਭ ਤੋਂ ਵੱਧ ਜਿਹੜੀ ਆ ਪ੍ਰੋਬਲਮ ਆ ਰਹੀ ਹੈ ਐਂਟੀਬਾਇਓਟਿਕ ਰੈਜ਼ਿਸਟੈਂਸ ਦੀ। ਹੁਣ ਐਂਟੀਬਾਇਓਟਿਕ ਰੈਜ਼ਿਸਟੈਂਸ ਦਾ ਉਹ ਖਾ- ਉਹ ਹਿਊਮਨਸ ਦੇ ਵਿੱਚ ਐਂਟੀਬਾਇਓਟਿਕ ਰੈਜ਼ਿਸਟੈਂਸ ਹੈ। ਉਹ ਐਂਟੀਬਾਇਓਟਿਕ ਰੈਜ਼ਿਸਟੈਂਸ ਇਸ ਕਰਕੇ ਬਣਦੀ ਹੈ ਕਿਉਂਕਿ ਜੇ ਆਪਾਂ ਇਨਡਿਸਕ੍ਰਿਮੀਨੇਟ ਯੂਜ਼ ਐਂਟੀਬਾਇਓਟਿਕਸ ਦਾ ਕਰੀਏ। ਪਸ਼ੂਆਂ ਤੋਂ ਉਹਦਾ ਅਸਰ ਕਿਵੇਂ ਹੁੰਦਾ ਆ? ਇੱਕ ਪਸ਼ੂ ਨੂੰ ਮੈਂ ਇੱਕ ਸਪੋਜ਼ ਕਰੋ ਐਕਸ ਨਾਂ ਦਾ ਕੋਈ ਐਂਟੀਬਾਇਓਟਿਕ ਲਾਇਆ, ਉਹ ਐਂਟੀਬਾਇਓਟਿਕ ਨੇ ਪਸ਼ੂ ਦੀ ਕੋਈ ਬਿਮਾਰੀ ਸੀਗੀ, ਉਹਨੂੰ ਹੱਲ ਕਰਤਾ। ਬਾਕੀ ਦਾ ਜਿਹੜਾ ਐਂਟੀ ਜਿੰਨਾ ਵਰਤਿਆ ਜਾਣਾ ਸੀ ਉਹ ਵਰਤਿਆ ਗਿਆ, ਜਿੰਨਾ ਬਾਕੀ ਰਹਿ ਗਿਆ ਉਹ ਪਸ਼ੂ ਦਾ ਜਿਹੜਾ ਆ ਉਹ ਬਾਹਰ ਆ ਜਾਂਦਾ। ਉਹ ਬਾਹਰ ਆਉਂਦਾ ਆ ਦੁੱਧ ਰਾਹੀਂ, ਫੋਸ ਰਾਹੀਂ, ਪਿਸ਼ਾਬ ਰਾਹੀਂ। ਉਹ ਐਂਟੀਬਾਇਓਟਿਕ ਦਾ ਜਿਹੜਾ ਰੈਜ਼ੀਡੂਅਲ ਆ, ਉਹ ਜਦੋਂ ਦੁੱਧ ਥਾਣੀ ਆਉਂਦਾ ਆ ਤੇ ਆਪਾਂ ਉਹੀ ਦੁੱਧ ਜੇ ਉਹ ਕੰਜ਼ਿਊਮ ਕਰ ਲੈਂਦੇ ਆ ਤੇ ਉਹਦਾ ਹਿਊਮਨਸ ਤੇ ਬੜਾ ਮਾੜਾ ਅਸਰ ਹੁੰਦਾ ਆ। ਇਸ ਕਰਕੇ ਇਹ ਐਂਟੀਬਾਇਓਟਿਕਸ ਜਿਹੜੀ ਆ, ਇਹਨਾਂ ਦੀ ਵਰਤੋਂ ਬਹੁਤ ਹੀ ਸੁਚੱਜੇ ਢੰਗ ਨਾਲ ਕਰਨੀ ਚਾਹੀਦੀ ਆ। ਤੁਸੀਂ ਕਿਸੇ ਪੜ੍ਹੇ ਲਿਖੇ ਜਿਹੜਾ ਵੈਟਰਨਰੀ ਡਾਕਟਰ ਆ, ਡਿਗਰੀ ਹੋਲਡਰ ਆ, ਜਾਂ ਜਿਹੜੇ ਕੋਈ ਸਰਕਾਰ ਦੇ ਜਿਹੜੇ ਵੈਟਰਨਰੀ ਇੰਸਪੈਕਟਰ ਜਾਂ ਵੈਟਰਨਰੀ ਅਫਸਰ ਆ, ਕਿਰਪਾ ਕਰਕੇ ਉਹਨਾਂ ਦੀ ਸਲਾਹ ਤੋਂ ਬਿਨਾਂ ਕੋਈ ਵੀ ਜਿਹੜੇ ਦਵਾਈ ਆ ਉਹ ਨਾ ਵਰਤੋ। ਇਨਡਿਸਕ੍ਰਿਮੀਨੇਟ ਯੂਜ਼ ਆਫ ਐਂਟੀਬਾਇਓਟਿਕਸ ਜਿਹੜਾ ਆ ਉਹ ਮੇਨ ਰੀਜ਼ਨ ਆ ਪਸ਼ੂਆਂ ਦੇ ਵੀ ਖਰਾਬ ਹੋਣ ਦਾ ਤੇ ਇਨਸਾਨਾਂ ਦੀ ਸਿਹਤ ਦੇ ਵੀ ਖਰਾਬ ਹੋਣ ਦਾ।
ਦੁੱਧ ਪੀਵਾਂਗੇ ਉਹ ਠੀਕ ਹੈ, ਰਾਈਟ, ਧੰਨਵਾਦ।
ਹਾਂਜੀ।